ਸਾਰੇ YouTube ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਚੱਲੇ ਆਂ ਦਰਬਾਰ ਸਾਹਿਬ ਮੱਥਾ ਟੇਕਣ, ਜੋ ਕਿ ਧੁੰਦ ਬਹੁਤ ਜ਼ਿਆਦਾ।
ਗੁਰ ਤੁਠੈ ਸੱਜਣ ਮੇਲਿਆ, ਗੁਰ ਤੁਠੈ ਸੱਜਣ ਮੇਲਿਆ, ਜਨ ਨਾਨਕ ਸੁਖ। ਦੇਖਾ ਜੈ ਆਪ ਗਵਾਈਐ, ਜੇ ਲੋੜੈ ਆਪਣਾ। ਕਰ ਪੁੰਨਹੁ ਨੀਚ ਸਦਾਈਐ, ਜੇ ਨਿਰਵਾਣਾ ਪਰਹਰੈ। ਜਰ ਵੇਸ ਕਰੇਂਦੀ ਆਈਐ, ਓ ਰਹਿ।
ਧੁੰਦ ਹੋਣ ਕਾਰਨ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ।
ਸਤਿਗੁਰ ਪਾਇ।